ਇਸ ਵੇਲੇ ਦੀ ਵੱਡੀ ਖਬਰ ਇਤਿਹਾਸਿਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਬੇਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਗੁਟਕਾ ਸਾਹਿਬ ਦੇ ਅੰਗ ਪਾੜੇ ਗਏ ਨੇ ਇਹ ਵੱਡੀ ਖਬਰ ਪੰਜਾਬ ਦੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੋਂ ਆ ਰਹੀ ਹੈ ਜਿੱਥੇ ਬੇਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਇਤਿਹਾਸਿਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿਖੇ ਅੰਦਰ ਦਾਖਲ ਹੋ ਕੇ ਵਿਅਕਤੀ ਵੱਲੋਂ ਗੁਟਕਾ ਸਾਹਿਬ ਦੇ ਪੱਤਰਿਆਂ ਨੂੰ ਪਾੜਿਆ ਗਿਆ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਵਿਅਕਤੀ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਫੜੇ ਗਏ ਵਿਅਕਤੀ ਦੀ ਪਛਾਣ ਕਰਮਜੀਤ ਸਿੰਘ ਪੁੱਤਰ ਹਰदयाल ਸਿੰਘ ਪਿੰਡ ਚਵਾਲ ਬਾਬਾ ਜੱਲਣ ਕਲੋਨੀ ਵੱਜੋ ਹੋਈ ਹੈ ਸਿੰਘ ਜੀ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੋ ਹਰदयाल ਸਿੰਘ ਉਹ ਜੀਆ ਪਿੰਡ ਦਾ ਦੇ ਬਾਬਾ ਜੱਲਣ ਦੀ ਬਤਤੀ ਹੈ ਜੀ ਉੱਥੋਂ ਦੇ ਰਹਿਣ ਵਾਲਾ ਹੈ ਤੇ ਉਹਦੇ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਉਹਦੇ ਫਾਦਰ ਹੀ ਚੜਾ ਗਿਆ ਇਹ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਦ ਭਾਗੀ ਕਰਨਾ ਨੇ ਕਿ ਦੀ ਦਰਬਾਰ ਦੇ ਵਿੱਚ ਗੁਟਕਾ ਸਾਬ ਲੈ ਕੇ ਪਾਟ ਕਰਨ ਕਰ ਮਿਲ ਕੇ ਕੋਈ ਜਵਾਂ ਖਿੱਚਦੇ ਨੇ ਤੇ ਨਿਤਨੇਮ ਗੁਟਕਾ ਦੇ ਕਿਨੇ ਤਾਂ ਨਹੀਂ ਜਾਈ ਕੋਈ ਮੰਨ ਕੇ ਚੱਲੀ ਆਪਾਂ ਤੇ 134 ਤੋਂ ਲੈ ਕੇ 174 ਤੱਕ 131 ਤੋਂ ਲੈ ਕੇ 173 ਤੱਕ ਕਿਤੇ ਤੇ ਕੀ ਕਾਰਵਾਈ ਕਰਨ ਉਹ ਬੰਦਾ ਰੋਪੀ ਜਿਹੜਾ ਹਾਂ ਜੀ ਉਹਨਾਂ ਤੇ ਕੇਸ ਮੁਕਦਮਾ ਦਰਜ ਕਰਤਾ ਹੈ ਰੋਪੀ ਨੂੰ ਦੇਖਦਾ ਕਿ ਇਹਨਾਂ ਕਰ ਲਿਆ ਜੀ ਕਰ ਹਾਂ ਇਹ ਕੀ ਕਾਰਵਾਈ ਕੀਤੀ ਗਈ ਹੈ ਉਹ 295 ਦੇ ਤਤਪਰਚਾ ਦਲੀ ਕੀਤਾ ਤੇ ਕੋਈ ਉਧਰੋਂ ਆਇ ਸ਼੍ਰੋਮਣੀ ਕਮੇਟੀ ਤੋਂ ਕੌਣ-ਕੌਣ ਆਇਆ ਹਾਂਜੀ ਮਹਿੰਦਰ ਸਾਹਿਬ ਆਇਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਦੇ ਉਹ ਗੱਲ ਐਡ ਕਰਨ ਸੀ ਆਪਣੇ ਮੀਰ ਬਾਬਾ ਬੁੱਢਾ ਸਾਹਤ ਇਹਦੀ ਮਗਰ ਕੀ ਸਾਜ਼ਿਚ ਹੈ ਰਹੀ ਸੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹ ਹੁਣ ਤਫ਼ਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਗਲਾ ਦੱਚ ਨਾ ਬੰਗਲਾ ਦੱਚ ਕਰਮਜੀਤ ਸਿੰਘ ਨਾਮ ਦਾ ਵਿਅਕਤੀ ਜਿਹੜਾ ਉਹ ਅੰਦਰ ਆਉਂਦਾ ਇਹਦੇ ਬਾਪ ਦਾ ਨਾਮ ਸਰਦਾਰ ਗੁਰਦਿਆਲ ਸਿੰਘ ਆ ਕਿ ਪਿਛੋਕੋ ਜਿਹਾਂ ਦੇ ਰਹਿਣ ਵਾਲਿਆ ਤੇ ਇਸ ਵਕਤ ਭਗਤ ਜੱਲਨ ਦਾਸ ਕਲੋਨੀ ਦੇ ਵਿੱਚ ਰਹਿੰਦੇ ਚਵਾਲ ਇਹਦੇ ਬਾਰੇ ਦੱਸਿਆ ਜਾਂਦਾ ਕਿਉਂਕਿ ਮੈਨੂੰ ਤਾਂ ਪਤਾ ਨਹੀਂ ਕਿੰਦੇ ਪੀ ਇਹ ਪਹਿਲਾਂ ਵੀ ਆਉਂਦਾ ਸੀ ਤੇ ਲੰਗਰ ਦੇ ਵਿੱਚ ਸੇਵਾ ਕਰਦਾ ਸੀ ਲੰਮੇ ਸਮੇਂ ਤੋਂ ਆਉਂਦਾ ਸੀ ਪਰ ਅੱਜ ਜਦੋਂ ਇਹ ਅੰਦਰ ਆਇਆ ਦਰਬਾਰ ਦੇ ਅੰਦਰ ਤੇ ਇਹਨੇ ਆਉਂਦਿਆ ਸਾਰ ਬਿਮਾਰੀ ਦੇ ਵਿੱਚ ਉਹ ਗੁਟਕਾ ਸਾਹਿਬ ਲਿਆ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚੋਂ ਜਿਤਨਾ ਆਪਾਂ ਕਹਿ ਲਈਏ ਕਿ ਅਰਦਾਸ ਰਹਿਰਾ ਸਾਹਿਬ ਤੇ 16 ਸਾਹਿਬ ਜੀ ਦੀ ਬਾਣੀ ਇਸ ਤਰ੍ਹਾਂ 134 ਅੰਗ ਤੋਂ ਲੈ ਕੇ ਤੇ 174 ਤੱਕ ਨਿਤਨੇਮ ਦੀਆਂ ਹੋਰ ਬਾਣੀਆਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਆ ਉਸ ਗੁਟਕੇ ਦੇ ਵਿੱਚੋਂ ਇਹਦੇ ਅੰਗ ਜਿਹੜੇ ਨੇ ਉਹ ਪਾੜ ਦਿੱਤੇ ਇਹਦੇ ਅੰਗ ਪਾੜਦਿਆਂ ਪਾੜਦਿਆਂ ਜੀ ਸਾਡਾ ਉੱਥੇ ਸੇਵਾਦਾਰ ਮੌਜੂਦ ਸੀ ਭਾਈ ਨਿੰਦਰ ਸਿੰਘ ਉਹ ਸੇਵਾਦਾਰ ਮੌਜੂਦ ਸੀ ਉਹਨੇ ਝੱਟ ਦਿਨਿਆਂ ਨੂੰ ਫੜ ਲਿਆ ਔਰ ਬਾਅਦ ਵਿੱਚ ਦਫ਼ਤਰ ਲੈ ਆਂਦਾ ਇਸ ਵਕਤ ਤੇ ਚਭਾਲ ਥਾਣੇ ਦੇ ਵਿੱਚ ਆ ਪਹਿਲਾਂ ਤਫ਼ਤੀਸ਼ ਕਰਾਈ ਜਾਵੇਗੀ ਕਿ ਜੇ ਪਹਿਲਾਂ ਇੰਚਰ ਤੋਂ ਸੇਵਾ ਕਰਦਾ ਸੀ ਤੇ ਅੱਜ ਐਡਾ ਵੱਡਾ ਗੁਨਾਹ ਕੀਤਾ ਇਹਦੇ ਮਗਰ ਕੀਦਾ ਦਿਮਾਗ ਆ ਜਾਂ ਕਿੰਨੇ ਇਹਨੂੰ ਆਖਿਆ ਭਾਵੇਂ ਕੀ ਗੱਲ ਕੀਤੀ ਜਾਂਦੀ ਆ ਜੀ ਇਹ ਮੈਂਟਲੀ ਤੌਰ ਤੇ ਪਰ ਹਰ ਬੰਦਾ ਜਿਹੜਾ ਮੈਂਟਲ ਆ ਉਹਨੂੰ ਇਹੀ ਕਿਉਂ ਦਿਸਦਾ ਕਿ ਮੈਂ ਗੁਟਕਾ ਸਾਹਿਬ ਦਾ ਨਰਾਜ਼ ਕਰਾਂ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇਹ ਇੱਕ ਬੜਾ ਹੀ ਸਵਾਲੀਆ ਚਿੰਨ੍ਹ ਆ ਇਸ ਵਾਸਤੇ ਅਸ ਵਕਤ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਚ ਅਧਿਕਾਰੀ ਵੀ ਪਹੁੰਚੇ ਨੇ ਸਾਡੇ ਸਤਿਕਾਰਯੋਗ ਗੁਰਦੁਆਰਾ ਸਾਹਿਬ ਜੀ ਦੇ ਮੈਨੇਜਰ ਸਰਦਾਰ ਸਤਨਾਮ ਸਿੰਘ ਸਰਦਾਰ ਸਰਬਦੇਵਾਲ ਸਿੰਘ ਇਹਨਾਂ ਤੋਂ ਇਲਾਵਾ ਸਾਡੇ ਕੋਲ ਸਤਿਕਾਰ ਕਮੇਟੀ ਦੇ ਜਿਹੜੇ ਨੇ ਵੀਰ ਉਹ ਵੀ ਸਾਰੇ ਪਹੁੰਚੇ ਨੇ ਸਾਡੀ ਇੱਕੋ ਇੱਕ ਹੀ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕਿ ਸਭ ਤੋਂ ਪਹਿਲਾਂ ਤਪਦੀਸ਼ ਕੀਤੀ ਜਾਵੇ ਇਹ ਦੇਖਿਆ ਜਾਵੇ ਕਿ ਜੇ ਅੱਗੇ ਸੇਵਾ ਕਰਨ ਦੇ ਅੱਜ ਇਹਨੇ ਕੰਮ ਕਿਉਂ ਕੀਤਾ ਕਿਸੇ ਦਾ ਸਿਖਾਇਆ ਪੜਾਇਆ ਤਾਂ ਨਹੀਂ ਆਉਂਦਾ ਤੈਹ ਤੱਕ ਜਾਇਆ ਜਾਵੇ ਔਰ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਪ੍ਰਸ਼ਾਸਨ ਦੇ ਦਰਵਾਜ਼ੇੋਂ ਕੀਤੀ ਜਾਵੇ